ਕੀ ਧੋਖਾਧੜੀ ਹੋ ਰਹੀ ਹੈ ਕਿ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਸਿਰਫ ਜ਼ਮੀਨ ਹੜਪਣਾ ਚਾਹੁੰਦੀ ਆਮ ਆਦਮੀ ਪਾਰਟੀ?
ਕੋਈ ਕੋਈ ਧੋਖਾ
ਕਿਸਾਨ ਚਾਹੁੰਦਾ ਹੈ ਕਿ ਮੈਂ ਦੇਣੀ ਨਹੀਂ ਹੈਗੀ ਇਹ ਜ਼ਮੀਨ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਕਿਸਾਨ ਤਾਂ ਮੰਨਦੇ ਹੀ ਨਹੀਂ ਪਏ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ।
ਨਾ ਦੇ ਨਾ ਦੇਵੇ, ਆਪਦੀ ਖੇਤੀ ਕਰਦਾ ਰਹੇ, ਨਾ ਮੰਨ ਨਾ ਨਾ ਦੇਵੇ, ਆਪਦੀ ਖੇਤੀ ਕਰਦਾ ਰਹੇ, ਅਸੀਂ ਉਹਨੂੰ ਕੰਪੈਲ ਕਰਾਂਗੇ ਨਹੀਂ।
ਬਿਲਕੁਲ, ਹੁਣ ਜਿਵੇਂ ਰਾਜਾ ਵੜਿੰਗ ਨੇ, ਉਹ ਸੁਖਜਿੰਦਰ ਰੰਧਾਵਾ ਨੇ, ਸਿਮਰਜੀਤ ਸਿੰਘ ਬੈਂਸ ਨੇ, ਉਹਨਾਂ ਲੁਧਿਆਣਾ ਦੇ ਵਿੱਚ ਕਾਂਗਰਸ ਦੀ ਗੱਲ ਕਰਾਂ ਮਾਰੇ ਇਕੱਲੇ, ਉਹਨਾਂ ਲੁਧਿਆਣਾ ਉਹਨਾਂ ਕਿਹਾ ਸਾਡੀ ਜ਼ਮੀਨ ਸਾਡੀ ਮਾਂ ਕੀ ਜਾਨ ਨਹੀਂ ਦਵਾਂਗੇ।
ਕਿ ਜਿਹੜਾ ਹੈਗਾ ਰਾਜਾ ਵੜਿੰਗ ਜੀ ਵੀ ਜੋ ਵੀ ਨੇ ਵਿਅਕਤੀ, ਇਹ ਜਾਣਬੁੱਝ ਕੇ ਗੁੰਮਰਾਹ ਕਰਦੇ ਨੇ, ਕਿਉਂਕਿ ਇਹਨਾਂ ਦੇ ਸਮੇਂ ਸਭ ਤੋਂ ਵੱਧ ਲੈਂਡ ਮਾਫੀਆ ਨੇ ਇਸੇ ਪਾਸੇ ਕੰਮ ਕੀਤਾ। ਕਿਸਾਨ ਨੂੰ ਵਿਚਾਰੇ ਨੂੰ ਡਰਾ ਕੇ ਪੰਜ ਏਕੜ ਲੈ ਲਈ।
ਲੇਕਿਨ ਇਹ ਕਿਹਾ ਜਾ ਰਿਹਾ ਕਿ ਸਿਆਸੀ ਧਿਰਾਂ ਇਹ ਕਹਿ ਰਹੀਆਂ ਨੇ, ਵਿਰੋਧੀ ਧਿਰ ਨੇ ਜਿਹੜੇ ਤੁਹਾਡੇ, ਉਹ ਕਹਿੰਦੇ ਫਿਰ ਖੇਤੀ ਖਤਮ ਹੋ ਜਾਊਗੀ ਜੇ ਆਪਾਂ ਸਾਰੀ ਜਗ੍ਹਾ ਡਿਵੈਲਪ ਕਰ ਦਾਂਗੇ, ਕਿਤੇ ਨਾ ਕਿਤੇ ਸੈਕਟਰ ਆ ਜਾਣਗੇ ਤੇ ਖੇਤੀ ਖਤਮ ਹੋ ਜਾਊਗੀ, ਪੰਜਾਬ ਤਾਂ ਜਾਣੇ ਹੀ ਖੇਤੀ ਲਈ ਜਾਂਦਾ। ਕੱਲ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜਾ ਲੁਧਿਆਣੇ ਧਰਨਾ ਲਾਇਆ, ਉਹਨਾਂ ਨੇ ਕਿਹਾ ਕਿ ਇਹ ਧੋਖਾ ਦੇ ਰਹੀ ਹੈ ਆਮ ਆਦਮੀ ਪਾਰਟੀ, ਸਰਾਸਰ ਕਿਸਾਨਾਂ ਨੂੰ ਧੋਖਾ।
ਨਹੀਂ ਨਹੀਂ, ਜਦੋਂ ਜਦੋਂ ਸੁੱਖ ਜਦੋਂ ਸੁੱਖ ਵਿਲਾਸ ਬਣਾਇਆ ਸੀਗਾ, ਜਦੋਂ ਸੁੱਖ ਵਿਲਾਸ ਬਣਾਇਆ ਸੀ, ਕਿੰਨੇ ਕਿੰਨੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਹੋਈ ਸੀ? ਜਦੋਂ ਮੋਹਾਲੀ ਦਾ ਗ੍ਰੇਟਰ ਈਕੋ ਸਿਟੀ ਇੱਕ ਦੋ ਤਿੰਨ ਬਣਾਇਆ, ਉਦੋਂ ਕਿੰਨੇ ਕਿਸਾਨਾਂ ਦੀ ਲੈਂਡ ਐਕਵਾਇਰ ਹੋਈ ਸੀ? ਹੁਣ land pooling policy ਲੈ ਕੇ ਆਂਦੀ ਆ, ਉਹਦੇ ਅੰਦਰ ਅਸੀਂ ਕਿਹਾ ਕਿ ਕਿਸੇ ਕਿਸਾਨ ਤੋਂ ਧੱਕੇ ਨਾਲ ਜ਼ਮੀਨ ਨਹੀਂ ਲਈ ਜਾਊ। ਜੇਕਰ ਉਹਦੀ ਸਹਿਮਤੀ ਆ ਤਾਂ ਉਹ ਜ਼ਮੀਨ ਦੇ ਸਕਦਾ, ਧੱਕੇ ਨਾਲ ਕਿਸੇ ਤੋਂ ਜ਼ਮੀਨ ਨਹੀਂ ਲਈ ਜਾਊਗੀ। ਜਦ ਤੱਕ ਉਹਦੀ ਜ਼ਮੀਨ ਜਿਹੜੀ ਆ ਡਿਵੈਲਪ ਨਹੀਂ ਹੁੰਦੀ, ਜਦ ਤੱਕ ਉਹ ਇਲਾਕਾ ਡਿਵੈਲਪ ਨਹੀਂ ਹੁੰਦਾ, ਉਦੋਂ ਤੱਕ ਉਹਨੂੰ ਜਿਹੜਾ ਮੁਆਵਜ਼ਾ ਗਾ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਇਆ।
ਕਿਸਾਨ ਸਮਝ ਨਹੀਂ ਪਾ ਰਹੇ। ਆਸਾਨ ਭਾਸ਼ਾ ਦੇ ਵਿੱਚ ਦੱਸੋ ਜੀ, ਇੱਕ ਕਿੱਲੇ ਤੋਂ ਸਮਝਾਓ, ਜੇ ਕਿਸੇ ਕੋਲ ਇੱਕ ਕਿੱਲਾ ਜ਼ਮੀਨ ਹੈ ਤੇ ਉਹਦੀ ਲੈਂਡ ਪੂਲਿੰਗ ਦੇ ਵਿੱਚ ਉਹਦੀ ਸਰਕਾਰ ਦੇ ਨਾਲ ਹਿੱਸੇਦਾਰੀ ਕਿਸ ਤਰ੍ਹਾਂ ਰਹੇਗੀ?
ਉਹ ਇੱਕ ਕਿੱਲੇ 'ਚ ਜੇਕਰ ਇੱਕ ਕਿਸਾਨ ਜਿਹੜਾ land pooling policy 'ਚ ਆਉਂਦਾ ਗਾ, ਤਾਂ ਉਹਨੂੰ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਔਰ ਦੋ ਸੌ ਗਜ ਦਾ ਉਹਨੂੰ ਕਮਰਸ਼ੀਅਲ ਪਲਾਟ।
ਹੂੰ
ਜੇਕਰ ਉਹ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ ਤਾਂ ਉਹਨੂੰ ਛੇ ਸੌ ਗਜ ਹੋਰ ਜਿਹੜੀ ਆ ਉਹ ਹਾਊਸਿੰਗ ਦਾ ਮਿਲ ਜੂ, ਯਾਨੀ ਉਹਦੇ ਕੋਲ ਸੋਲਾਂ ਸੌ ਗਜ ਹੋ।
ਹੂੰ The summer news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ Tapin Malhotra. ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਧਿਰਾਂ ਨੇ ਹਾਹਾਕਾਰ ਮਚਾਈ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੇ ਖਿਲਾਫ ਇਹ ਲੈਂਡ ਪੂਲਿੰਗ ਲੈ ਕੇ ਆ ਰਹੀ ਹੈ ਔਰ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਉਹ ਹੜਪਣਾ ਚਾਹੁੰਦੀ ਹੈ। ਲੇਕਿਨ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਫਾਇਦਾ ਪਹੁੰਚੇਗਾ, ਕਿਸਾਨਾਂ ਦੇ ਕਹਿਣ ਤੇ ਹੀ ਉਹਨਾਂ ਦੀਆਂ ਜ਼ਮੀਨਾਂ ਲਿੱਤੀਆਂ ਜਾਣਗੀਆਂ ਔਰ ਮੋਟੀ ਰਕਮ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਏਗੀ। ਇਸੇ ਮੁੱਦੇ ਦੇ ਉੱਪਰ ਚਰਚਾ ਕਰਨ ਲਈ ਇਸ ਵਕਤ ਸਾਡੇ ਨਾਲ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਮਰ ਨਿਊਜ਼।
ਬਹੁਤ ਬਹੁਤ ਧੰਨਵਾਦ।
ਚੀਮਾ ਸਾਹਿਬ, ਕਿਸ ਤਰ੍ਹਾਂ ਲੱਗਦਾ ਜੋ ਇਸ ਵਕਤ ਸਿਆਸੀ ਧਿਰਾਂ ਜਿਹੜੀਆਂ ਨੇ ਉਹ ਸਾਰੀਆਂ ਸਰਕਾਰ ਦੇ ਖਿਲਾਫ ਹੋਈਆਂ ਹੋਈਆਂ, ਉਹ ਕਹਿੰਦੀਆਂ ਪਈਆਂ ਨੇ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਉਹ ਸਰਕਾਰ ਹੜਪਣਾ ਚਾਹੁੰਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ land pooling policy ਕੋਈ ਪਹਿਲੀ ਵਾਰ ਨਹੀਂ ਆਈ। ਇਸ ਤੋਂ ਪਹਿਲਾਂ ਅਕਾਲੀ ਦਲ ਨੇ ਲਿਆਂਦੀ, ਜਦੋਂ ਮੋਹਾਲੀ ਦੇ ਅੰਦਰ ਜਿਹੜੀ ਆ ਡਿਵੈਲਪ ਮੋਹਾਲੀ ਦੀ ਡਿਵੈਲਪਮੈਂਟ ਹੋਈ। ਹੁਣ ਇਲੀਗਲ ਕਲੋਨੀਆਂ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਅੰਦਰ ਪਿਛਲੇ ਦਸ ਸਾਲਾਂ 'ਚ ਤੀਹ ਹਜ਼ਾਰ ਹੈਕਟੇਅਰ ਜਿਹੜੀ ਜ਼ਮੀਨ ਆ ਉਹ ਗੈਰ ਕਾਨੂੰਨੀ ਕਲੋਨੀਆਂ ਦੇ ਅੰਦਰ ਜਿਹੜੀ ਆ ਉਹ ਕਿਸਾਨਾਂ ਤੋਂ ਲਈ ਗਈ ਔਰ ਬਹੁਤ ਸਸਤੇ ਭਾਅ ਤੇ ਜ਼ਮੀਨ ਲੈ ਕੇ ਕਿਸਾਨਾਂ ਦੀ ਐਕਸਪਲੋਇਟੇਸ਼ਨ ਹੋਈ। ਉਦੋਂ ਤਾਂ ਕੋਈ ਪੋਲੀਟੀਕਲ ਪਾਰਟੀ ਇਹਨਾਂ ਚੋਂ ਬੋਲੀ ਨਹੀਂ, ਉਦੋਂ ਤਾਂ ਕੋਈ ਬੋਲਿਆ ਨਹੀਂ ਹੈਗਾ।
ਹੂੰ
ਉਦੋਂ ਤਾਂ ਇਕੱਲੀ ਆਮ ਆਦਮੀ ਪਾਰਟੀ ਜਦੋਂ ਆਈ ਹੈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ, ਅਸੀਂ ਕਹਿੰਦੇ ਕਿ ਪੰਜਾਬ ਦੇ ਅੰਦਰ ਲੈਂਡ ਮਾਫੀਆ ਕੰਮ ਕਰ ਰਿਹਾ ਜਿਹੜਾ ਪੰਜਾਬ ਦੇ ਕਿਸਾਨ ਨੂੰ ਲੁੱਟ ਰਿਹਾ ਹੈਗਾ।
ਹੂੰ ਹੂੰ
ਔਰ ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਹੁਣ land pooling policy ਲੈ ਕੇ ਆਂਦੀ ਆ, ਉਹਦੇ ਅੰਦਰ ਅਸੀਂ ਕਿਹਾ ਕਿ ਕਿਸੇ ਕਿਸਾਨ ਤੋਂ ਧੱਕੇ ਨਾਲ ਜ਼ਮੀਨ ਨਹੀਂ ਲਈ ਜਾਊਗੀ।
ਹੂੰ
ਜੇਕਰ ਉਹਦੀ ਸਹਿਮਤੀ ਆ ਤਾਂ ਉਹ ਜ਼ਮੀਨ ਦੇ ਸਕਦਾ, ਧੱਕੇ ਨਾਲ ਕਿਸੇ ਤੋਂ ਜ਼ਮੀਨ ਨਹੀਂ ਲਈ ਜਾਊਗੀ। ਬਲਕਿ ਜਦ ਤੱਕ ਉਹਦੀ ਜ਼ਮੀਨ ਜਿਹੜੀ ਆ ਡਿਵੈਲਪ ਨਹੀਂ ਹੁੰਦੀ, ਜਦ ਤੱਕ ਉਹ ਇਲਾਕਾ ਡਿਵੈਲਪ ਨਹੀਂ ਹੁੰਦਾ, ਉਦੋਂ ਤੱਕ ਉਹਨੂੰ ਜਿਹੜਾ ਮੁਆਵਜ਼ਾ ਗਾ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਇਆ।
ਹੂੰ
ਜੇਕਰ ਉਹਦੀ ਜਦੋਂ ਐਲ ਓ ਆਈ ਜਾਰੀ ਹੋ ਜਾਂਦੀ, ਐਲ ਓ ਆਈ ਜਾਰੀ ਹੋ ਜਾਂਦੀ ਆ, ਉਸ ਤੋਂ ਵੀ ਉਹ ਐਲ ਓ ਆਈ ਜਦੋਂ ਮੈਂ
ਨਹੀਂ, ਇਹਨੂੰ ਨਾ ਇੱਕ ਵਾਰੀ ਆਸਾਨ ਆਸਾਨ ਭਾਸ਼ਾ ਦੇ ਵਿੱਚ, ਆਸਾਨ ਭਾਸ਼ਾ ਦੇ ਵਿੱਚ, ਕਿਉਂਕਿ ਲੋਕ ਕਿਸਾਨ ਸਮਝ ਨਹੀਂ ਪਾ ਰਹੇ, ਆਸਾਨ ਭਾਸ਼ਾ ਦੇ ਵਿੱਚ ਦੱਸੋ ਜੀ। ਇੱਕ ਕਿੱਲੇ ਤੋਂ ਸਮਝਾਓ, ਜੇ ਕਿਸੇ ਕੋਲ ਇੱਕ ਕਿੱਲਾ ਜ਼ਮੀਨ ਹੈ ਤੇ ਉਹਦੀ ਲੈਂਡ ਪੂਲਿੰਗ ਦੇ ਵਿੱਚ ਉਹਦੀ ਸਰਕਾਰ ਦੇ ਨਾਲ ਹਿੱਸੇਦਾਰੀ ਕਿਸ ਤਰ੍ਹਾਂ ਰਹੇਗੀ, ਇੱਕ ਕਿੱਲੇ ਨਾਲ ਸਮਝਾਓ ਤਾਂ ਕਿ ਆਮ ਕਿਸਾਨ ਨੂੰ ਸਮਝ ਆ ਸਕੇ।
ਦੇਖੋ, ਇੱਕ ਕਿੱਲੇ 'ਚ ਜੇਕਰ ਇੱਕ ਕਿਸਾਨ ਜਿਹੜਾ land pooling policy 'ਚ ਆਉਂਦਾ ਗਾ ਤਾਂ ਉਹਨੂੰ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਔਰ ਦੋ ਸੌ ਗਜ ਦਾ ਉਹਨੂੰ ਕਮਰਸ਼ੀਅਲ ਪਲਾਟ।
ਹੂੰ
ਜੇਕਰ ਉਹ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ ਤਾਂ ਉਹਨੂੰ ਛੇ ਸੌ ਗਜ ਹੋਰ ਜਿਹੜੀ ਆ ਉਹ ਹਾਊਸਿੰਗ ਦਾ ਮਿਲ ਜੂ, ਯਾਨੀ ਉਹਦੇ ਕੋਲ ਸੋਲਾਂ ਸੌ ਗਜ ਹੋ ਜੂ।
ਹੂੰ ਹੂੰ
ਸੋ ਉਹ ਜਦੋਂ ਡਿਵੈਲਪ ਹੋ ਜੂਗੀ ਤਾਂ ਉਹਦੀ ਕੀਮਤ ਕੋਈ ਹਜ਼ਾਰ 'ਚ ਨਹੀਂ ਰਹਿਣੀ, ਉਹਦੀ ਕੀਮਤ ਤੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ।
ਹੂੰ
ਹੁਣ ਤੁਸੀਂ ਦੇਖੋ, ਜੇ ਆਪਾਂ ਇਹ ਗਮਾਡਾ ਦੀ ਗੱਲ ਕਰੀਏ, ਈਕੋ ਈਕੋ ਸਿਟੀ ਵਨ ਦੀ ਕਰੀਏ, ਟੂ ਦੀ ਕਰੀਏ, ਤਿੰਨ ਥ੍ਰੀ ਦੀ ਕਰੀਏ, ਅੱਜ ਉੱਥੇ ਇੱਕ ਲੱਖ ਰੁਪਇਆ ਗਜ ਜਿਹੜਾ ਜਗ੍ਹਾ ਦਾ ਰੇਟ ਹੋਇਆ ਪਿਆ, ਸਵਾ ਲੱਖ ਰੁਪਇਆ ਗਜ ਦਾ, ਸਵਾ ਲੱਖ ਰੁਪਏ ਦਾ ਗਜ ਗਜ ਦਾ ਹੋਇਆ।
ਹੂੰ ਬਿਲਕੁਲ, ਮੈਂ ਇਸ ਗੱਲ ਤੇ ਵੀ ਆਉਂਗਾ, ਮੈਂ ਰੇਟ ਵਾਲੀ ਗੱਲ ਤੇ ਆਉਂਗਾ ਚੀਮਾ ਸਾਹਿਬ। ਪ੍ਰੋਸੀਜਰ ਕੀ ਹੋਊਗਾ ਇੱਕ ਕਿੱਲੇ ਦਾ? ਤੁਸੀਂ ਦੱਸਤਾ ਕਿ ਉਹਨੂੰ ਹਜ਼ਾਰ ਗਜ ਜਾਂ ਦੋ ਸੌ ਗਜ ਕੀ ਕਮਰਸ਼ੀਅਲ, ਲੇਕਿਨ ਇਹਦਾ ਪ੍ਰੋਸੀਜਰ ਕਿਵੇਂ ਹੋਏਗਾ? ਅੱਜ ਤੁਸੀਂ ਜਾਂਦੇ ਹੋ ਜਾਂ ਤੁਹਾਡੀ ਟੀਮ ਜਾਂਦੀ ਹੈ, ਵਿਭਾਗ ਜਾਂਦਾ ਉਹਨਾਂ ਕੋਲ, ਲੈਂਡ ਪੂਲਿੰਗ ਦੇ ਤਹਿਤ ਇੱਕ ਕਿੱਲੇ ਦੇ ਵਿੱਚ ਉਹ ਕਿਸ ਤਰ੍ਹਾਂ ਆਪਣੀ ਜ਼ਮੀਨ, ਪ੍ਰੋਸੀਜਰ ਦਾ ਤਹਿਤ ਕਿਵੇਂ ਚੱਲੇ?
ਦੇਖੋ, ਕਿਸਾਨ ਜਿਹੜਾ ਲੈਂਡ ਪੂਲਿੰਗ ਦੇ ਤਹਿਤ ਆਪਣੀ ਕੰਸੈਂਟ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਦੋਂ ਚੰਕ ਆਫ ਲੈਂਡ ਇਕੱਠਾ ਹੋ ਜਾਊਗਾ, ਜਿਹਦੀ ਸੌ ਏਕੜ, ਦੋ ਸੌ ਏਕੜ, ਤਿੰਨ ਸੌ ਏਕੜ, ਪੰਜ ਸੌ ਏਕੜ, ਜੋ ਵੀ ਉਹਨਾਂ ਦਾ ਪੰਜ ਸੌ ਹੋ ਗਿਆ, ਔਰ ਉਸ ਤੋਂ ਬਾਅਦ ਉਹਨੂੰ ਡਿਵੈਲਪ ਕਰਨਾਗਾ।
ਹੂੰ ਹੂੰ ਮੰਨ ਲਓ ਪੰਜ ਸੌ ਏਕੜ ਹੋ ਗਿਆ, ਹੋ ਗਿਆ,
ਜਦੋਂ ਡਿਵੈਲਪ ਕਰਨਾਗਾ, ਡਿਵੈਲਪ ਹੋਣ ਤੋਂ ਬਾਅਦ ਵੇਚਣਾਗਾ, ਉਹਦੇ ਅੰਦਰ ਕਿਸਾਨ ਆਪਣੀ ਜਿਹੜੀ ਜ਼ਮੀਨ ਆ ਉਹ ਵੇਚ ਸਕੂਗਾ। ਪਰ ਲੇਕਿਨ ਉਸ ਤੋਂ ਪਹਿਲਾਂ, ਕਿਉਂਕਿ ਜ਼ਮੀਨ ਆਪਦੇ ਉਸ ਜਦ ਤੱਕ ਉਹ ਡਿਵੈਲਪ ਨਹੀਂ ਹੁੰਦੀ, ਕਿਸਾਨ ਉੱਥੇ ਖੇਤੀ ਕਰਦਾ ਰਹੂਗਾ। ਕਿਸਾਨ ਨੂੰ ਖੇਤੀ ਹਾਂ ਹਾਂ ਖੇਤੀ ਖੇਤੀ ਕਰਦਾ ਰਹੂਗਾ, ਕਿਉਂਕਿ ਬੜੀ ਜਲਦੀ ਹੈ ਤਾਂ ਸਾਲ ਦੇ ਵਿੱਚ ਅਸੀਂ ਕੰਪਲੀਟ ਕਰ ਦੇਣਾ।
ਭਾਵੇਂ ਉਹਨੂੰ ਪੰਜ ਸਾਲ ਲੱਗਣ, ਦਸ ਸਾਲ ਲੱਗਣ।
ਖੇਤੀ ਕਰਦਾ ਰਹੂਗਾ। ਜੇਕਰ ਉਸ ਦੌਰਾਨ ਖੇਤੀ ਕਰਨ ਦੇ ਦੌਰਾਨ ਵੀ ਅਸੀਂ ਉਹਨੂੰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਵਾਂਗੇ। ਜਦੋਂ ਲੈਟਰ ਆਫ ਐਲ ਓ ਆਈ ਜਾਰੀ ਹੋ ਗਈ ਤਾਂ ਐਲ ਓ ਆਈ ਜਾਰੀ ਹੋਣ ਤੋਂ ਬਾਅਦ ਫਿਰ ਡਿਵੈਲਪ ਨਹੀਂ ਹੁੰਦਾ ਇਲਾਕਾ, ਮੰਨ ਲਓ ਲੇਟ ਹੋ ਜਾਂਦਾ, ਤਾਂ ਇੱਕ ਲੱਖ ਰੁਪਇਆ ਜਿਹੜਾ ਉਹਨੂੰ ਪਰ ਪ੍ਰਤੀ ਏਕੜ, ਪਰ ਜਦੋਂ ਅਸੀਂ ਉਹਦੀ ਲੈਂਡ ਨੂੰ ਅਕਵਾਇਰ ਕਰ ਲਵਾਂਗੇ, ਯਾਨੀ ਲੈ ਲਵਾਂਗੇ, ਜਦੋਂ ਜਦੋਂ ਆਪਣੀ ਸਹਿਮਤੀ ਦੇ ਦੂਗਾ, ਡਿਵੈਲਪਮੈਂਟ ਦਾ ਪ੍ਰੋਸੈਸ ਸ਼ੁਰੂ ਹੋ ਜੂ
ਹੂੰ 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 ਉਹ ਕਦੋਂ ਤੋਂ ਇੱਕ ਲੱਖ ਕਦੋਂ ਤੋਂ ਮਿਲਣਾ ਸ਼ੁਰੂ ਹੋ ਜਾਊਗਾ? ਹੂੰ ਉਹਨਾਂ ਨੂੰ ਇੱਕ ਲੱਖ ਮਿਲਦਾ ਰਹੇਗਾ, ਨਾਲ ਕਿਸਾਨ ਆਪਣੀ ਖੇਤੀ ਕਰਦੇ ਰਹਿਣਗੇ।
ਕਰਦਾ। ਜਦੋਂ ਡਿਵੈਲਪ ਹੋ ਗਿਆ ਇਲਾਕਾ ਫਿਰ ਉਹ ਵੇਚ ਸਕਦਾ ਹੈ।
ਤਾਂ ਬਿਲਕੁਲ ਹੁਣ ਜਿਵੇਂ ਰਾਜਾ ਵੜਿੰਗ ਨੇ, ਉਹ ਸੁਖਜਿੰਦਰ ਰੰਧਾਵਾ ਨੇ, ਸਿਮਰਜੀਤ ਸਿੰਘ ਬੈਂਸ ਨੇ, ਉਹਨਾਂ ਲੁਧਿਆਣਾ ਦੇ ਵਿੱਚ ਕਾਂਗਰਸ ਦੀ ਗੱਲ ਕਰਾਂ ਮਾਰੇ ਇਕੱਲੇ, ਉਹਨਾਂ ਲੁਧਿਆਣਾ ਉਹਨਾਂ ਕਿਹਾ ਸਾਡੀ ਜ਼ਮੀਨ ਸਾਡੀ ਮਾਂ ਕੀ ਜਾਨ ਨਹੀਂ ਦੇਵਾਂਗੇ, ਪੰਜਾਬ ਨੂੰ ਪੱਥਰ ਨਹੀਂ ਬਣਨ ਦੇਵਾਂਗੇ। ਇਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਉਹਨਾਂ ਦੇ?
ਉਹ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰ ਗੈਰ ਕਾਨੂੰਨੀ ਕਲੋਨੀਆਂ ਬਣਦੀਆਂ ਰਹਿਣ ਔਰ ਲੋਕ ਖੱਜਲ ਖੁਆਰ ਹੁੰਦੇ ਰਹਿਣ। ਸਾਰੀ ਉਮਰ ਦਾ ਕਮਾਇਆ ਪੈਸਾ ਅਗਲਾ ਇੱਕ ਪਲਾਟ ਖਰੀਦਦਾ ਪੰਜ ਸੌ ਗਜ ਦਾ, ਦੋ ਸੌ ਗਜ ਦਾ, ਉੱਥੇ ਲਾਉਣ ਦਾ, ਨਾ ਉੱਥੇ ਸੀਵਰੇਜ ਹੁੰਦਾ, ਨਾ ਉੱਥੇ ਕੋਈ ਇਲੈਕਟ੍ਰਿਸਿਟੀ ਦਾ ਹੁੰਦੀ ਪ੍ਰੋਵੀਜ਼ਨ ਹੁੰਦੀ ਆ, ਨਾ ਪਾਣੀ ਦੀ ਹੁੰਦੀ ਆ, ਨਾ ਉੱਥੇ ਸੜਕਾਂ ਹੁੰਦੀਆਂ, ਨਾ ਉੱਥੇ ਪਾਰਕ ਹੁੰਦਾ।
ਹੂੰ
ਇਹ ਸਾਰਾ ਕੁਝ ਤਾਂ ਅਸੀਂ ਕਹਿੰਦੇ ਕਿ ਡਿਵੈਲਪ ਕਰਕੇ ਦੇਵਾਂਗੇ। ਅਸੀਂ ਤਾਂ ਇੱਕ ਨਵਾਂ ਪੰਜਾਬ ਜਿਹਨੂੰ ਮੈਂ ਸਮਝਦਾ ਉਹ ਸਿਰਜ ਰਹੇ ਜਿਹਦੇ ਅੰਦਰ ਇੱਕ ਅੱਛੀ ਜਿਹੜਾ ਸ਼ਹਿਰੀਕਰਨ ਹੋਊਗਾ, ਇੱਕ ਅੱਛਾ ਸ਼ਹਿਰ ਵਸਿਆ ਹੋਊਗਾ। ਤੇ ਇਹਨਾਂ ਨੇ ਤਾਂ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ। ਹਰੇਕ ਸਾਲ ਕੋਈ ਨਾ ਕੋਈ ਸਕੀਮ ਲੈ ਕੇ ਆਉਣੀ ਪੈਂਦੀ ਹੈ ਔਰ ਸਰਕਾਰ ਦਾ ਹਜ਼ਾਰਾਂ ਕਰੋੜਾਂ ਰੁਪਈਆ ਉਸ ਗੱਲ ਨੂੰ ਲੱਗਦਾਗਾ ਕਿ ਗੈਰ ਕਾਨੂੰਨੀ ਕਲੋਨੀਆਂ ਦੇ ਅੰਦਰ ਸੀਵਰੇਜ ਪਾਉਣਾਗਾ।
ਲੇਕਿਨ
ਉਹ ਜਿਹੜਾ ਕਲੋਨਾਈਜ਼ਰ ਆ ਉਹ ਕੱਟ ਕੇ ਕਲੋਨੀ ਭੱਜ ਜਾਂਦਾ, ਪੈਸੇ ਲੈ ਕੇ ਚੱਲ ਜਾਂਦਾਗਾ ਔਰ ਉਸ ਤੋਂ ਬਾਅਦ ਦੁਨੀਆ ਜਿਹੜੀ ਧਰਨੇ ਲਾਉਂਦੀ ਰਹਿੰਦੀ, ਤੜਫਦੀ ਰਹਿੰਦੀ ਹੈ।
ਲੇਕਿਨ ਇਹ ਕਿਹਾ ਜਾ ਰਿਹਾ ਕਿ ਸਿਆਸੀ ਧਿਰਾਂ ਇਹ ਕਹਿ ਰਹੀਆਂ ਨੇ, ਵਿਰੋਧੀ ਧਿਰ ਨੇ ਜਿਹੜੇ ਤੁਹਾਡੇ, ਉਹ ਕਹਿੰਦੇ ਫਿਰ ਖੇਤੀ ਖਤਮ ਹੋ ਜੂਗੀ ਜੇ ਆਪਾਂ ਸਾਰੀ ਜਗ੍ਹਾ ਡਿਵੈਲਪ ਕਰ ਦਾਂਗੇ, ਕਿਤੇ ਨਾ ਕਿਤੇ ਸੈਕਟਰ ਆ ਜਾਣਗੇ ਤੇ ਖੇਤੀ ਖਤਮ ਹੋ ਜੂਗੀ, ਪੰਜਾਬ ਤਾਂ ਜਾਣੇ ਹੀ ਖੇਤੀ ਲਈ ਜਾਂਦਾ।
ਮੈਂ ਕਹਿ ਰਿਹਾ ਕਿ ਜਿਹੜੇ ਫਿਰ ਇਲੀਗਲ ਕਲੋਨੀਆਂ ਨੇ ਉਹ ਉਹਨਾਂ ਦੀ ਉਹਨਾਂ ਦੀ ਖੇਤੀ ਕਿੱਥੇ ਜਾ ਰਹੀ ਆ? ਜਿਹੜੀਆਂ ਸ਼ਹਿਰਾਂ ਦੇ ਅੰਦਰ, ਪਿੰਡਾਂ ਦੇ ਅੰਦਰ ਵੀਹ ਏਕੜ 'ਚ ਕੱਟਤੀ, ਕੋਈ ਤੀਹ ਏਕੜ 'ਚ ਕੱਟਤੀ, ਕੋਈ ਪੰਜਾਹ ਏਕੜ 'ਚ ਕੱਟਤੀ, ਕੋਈ ਦੋ ਏਕੜ 'ਚ ਕੱਟਤੀ, ਉਹ ਜ਼ਮੀਨ ਕਿੱਥੇ ਜਾ ਰਹੀ ਆ? ਉਹ ਵੀ ਤਾਂ ਕਲੋਨੀਆਂ 'ਚ ਜਾ ਰਹੀ ਆ। ਅਸੀਂ ਕਹਿੰਦੇ ਕਿ ਅਸੀਂ ਇੱਕ ਸਿਸਟਮ ਦੇ ਅਧੀਨ ਲਿਆ ਕੇ ਇੱਕ ਅੱਛਾ ਜਿਹਨੂੰ ਡਿਵੈਲਪ ਕਰਕੇ, ਜਿਹਨੂੰ ਆਪਾਂ ਕਹਿੰਦੇ ਹੈਗੇ ਕਿ ਜਿੱਥੇ ਸੜਕ ਸੜਕਾਂ ਵੀ ਹੋਣਗੀਆਂ, ਜਿੱਥੇ ਪਾਰਕ ਵੀ ਹੋਣਗੇ, ਜਿੱਥੇ ਸਕੂਲ ਵੀ ਹੋਣਗੇ, ਜਿੱਥੇ ਗਰਾਊਂਡ ਵੀ ਹੋਣਗੇ, ਜਿੱਥੇ ਪਾਣੀ ਦਾ ਪ੍ਰਬੰਧ ਵੀ ਹੋਊਗਾ, ਜਿੱਥੇ ਲਾਈਟ ਦਾ ਪ੍ਰਬੰਧ ਵੀ ਹੋਊਗਾ, ਜਿੱਥੇ ਸੀਵਰੇਜ ਦਾ ਪ੍ਰਬੰਧ ਵੀ ਹੋਊਗਾ, ਅਸੀਂ ਉਸ ਤਰ੍ਹਾਂ ਦਾ ਕੋਲੋਨਾਈਜੇਸ਼ਨ ਜਿਹੜੀ ਲੈ ਕੇ ਆਉਣਾ ਚਾਹੁੰਦੇ ਹਾਂ।
ਹੂੰ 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 ਹੂੰ
ਤੇ ਇਹ ਜਿਹੜਾ ਹੈਗਾ ਰਾਜਾ ਵੜਿੰਗ ਜੀ ਜੋ ਵੀ ਨੇ ਵਿਅਕਤੀ, ਇਹ ਜਾਣਬੁੱਝ ਕੇ ਗੁੰਮਰਾਹ ਕਰਦੇ ਨੇ, ਕਿਉਂਕਿ ਇਹਨਾਂ ਦੇ ਸਮੇਂ ਸਭ ਤੋਂ ਵੱਧ ਲੈਂਡ ਮਾਫੀਆ ਨੇ ਇਸੇ ਪਾਸੇ ਕੰਮ ਕੀਤਾ। ਕਿਸਾਨ ਨੂੰ ਵਿਚਾਰੇ ਨੂੰ ਡਰਾ ਕੇ ਪੰਜ ਏਕੜ ਲੈ ਲਈ ਵੀਹ ਲੱਖ ਨੂੰ, ਬਾਅਦ ਚ ਵੇਚੀ ਦਸ ਕਰੋੜ ਨੂੰ।
ਹੂੰ
ਫਾਇਦਾ ਕਿਹਦਾ ਹੋਇਆ? ਲੈਂਡ ਮਾਫੀਏ ਦਾ। ਤੋਂ ਅਸੀਂ ਉਹ ਲੈਂਡ ਮਾਫੀਆ ਜਿਹੜਾ ਪੰਜਾਬ ਤੋਂ ਖਤਮ।
ਮਤਲਬ ਵੀ ਤੁਸੀਂ ਲੈਂਡ ਮਾਫੀਆ ਖਤਮ ਕਰੋ। ਕੱਲ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜਾ ਲੁਧਿਆਣੇ ਧਰਨਾ ਲਾਇਆ, ਉਹਨਾਂ ਨੇ ਕਿਹਾ ਕਿ ਇਹ ਧੋਖਾ ਦੇ ਰਹੀ ਹੈ ਆਮ ਆਦਮੀ ਪਾਰਟੀ, ਸਰਾਸਰ ਕਿਸਾਨਾਂ ਨੂੰ ਧੋਖਾ।
ਨਹੀਂ ਨਹੀਂ, ਜਦੋਂ ਜਦੋਂ ਸੁੱਖ ਜਦੋਂ ਸੁੱਖ ਵਿਲਾਸ ਬਣਾਇਆ ਸੀਗਾ, ਜਦੋਂ ਸੁੱਖ ਵਿਲਾਸ ਬਣਾਇਆ ਸੀ, ਕਿੰਨੇ ਕਿੰਨੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਹੋਈ ਸੀ? ਜਦੋਂ ਮੋਹਾਲੀ ਦਾ ਗ੍ਰੇਟਰ ਇਕੋ ਸਿਟੀ ਇੱਕ ਦੋ ਤਿੰਨ ਬਣਾਇਆ, ਉਦੋਂ ਕਿੰਨੇ ਕਿਸਾਨਾਂ ਦੀ ਲੈਂਡ ਐਕਵਾਇਰ ਹੋਈ ਸੀਗੀ ਔਰ ਸਾਰੇ ਕਿਸਾਨਾਂ ਨੂੰ ਪੈਸੇ ਮਿਲੇ, ਸਾਰੇ ਕਿਸਾਨ ਖੁਸ਼ ਸੀਗੇ। ਹੁਣ ਵੀ ਜਦੋਂ ਇੱਕ ਪਾਲਿਸੀ ਜਦੋਂ ਕਿਸਾਨ ਨੂੰ, ਮੈਂ ਸਮਝਦਾ ਕਿਸਾਨ ਸਮਝ ਰਿਹਾ ਹੈਗਾ ਔਰ ਕਿਸਾਨ ਸਾਡੇ ਨਾਲ ਔਰ ਵੱਡੀ ਪੱਧਰ ਤੇ ਕਿਸਾਨ ਜਿਹੜਾ ਆਪਣੀ ਸਹਿਮਤੀ ਵੀ ਦੇ ਰਿਹਾ।
ਹੂੰ ਹੂੰ ਨਹੀਂ, ਲੇਕਿਨ ਇਹ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਹ ਬਾਰ-ਬਾਰ ਕਹਿ ਰਹੇ ਨੇ ਕਿ ਧੋਖਾਧੜੀ ਹੋ ਰਹੀ ਹੈ, ਕਿ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਸਿਰਫ ਜ਼ਮੀਨ ਹੜਪਣਾ ਚਾਹੁੰਦੀ ਆਮ ਆਦਮੀ ਪਾਰਟੀ।
ਕੋਈ ਕੋਈ ਧੋਖਾ ਕੋਈ ਧੋਖਾ ਧੜੀ ਨਹੀਂ ਹੋ ਰਹੀ। ਜਦੋਂ ਅਸੀਂ ਕਹਿ ਰਹੇ ਹਾਂ ਕਿ ਤੁਹਾਨੂੰ ਜੇ ਸਮਝ ਆਉਂਦੀ ਹੈ ਭਾਈ, ਜੇ ਤੁਹਾਡੀ ਫਰੀ ਵੇਲਾ ਜੇ ਤੁਹਾਨੂੰ ਲੱਗਦਾਗਾ ਕਿ ਠੀਕ ਹੈ ਤਾਂ ਤੁਸੀਂ ਦੇ ਦਿਓ, ਜੇ ਨਹੀਂ ਲੱਗਦਾ ਨਾ ਦਿਓ।
ਹੂੰ ਹੂੰ
ਅਸੀਂ ਧੱਕਾ ਕਰ ਹੀ ਨਹੀਂ ਰਹੇ। ਜੇ ਅਸੀਂ ਧੋਖਾ ਧੜੀ ਤਾਂ ਹੋਊਗੀ, ਧੱਕਾ ਤਾਂ ਹੋਊਗਾ ਜੇਕਰ ਅਸੀਂ ਤੁਹਾਡੇ ਤੋਂ ਧੱਕੇ ਨਾਲ ਜ਼ਮੀਨ ਲਵਾਂਗੇ।
ਹੂੰ
ਜੇ ਤੁਹਾਡੇ ਤੋਂ ਧੱਕੇ ਨਾਲ ਜ਼ਮੀਨ ਲਵਾਂਗੇ ਤਾਂ ਹੀ ਧੋਖਾਧੜੀ ਹੋਊਗੀ ਨਾ, ਤਾਂ ਹੀ ਤੁਹਾਨੂੰ ਹੋਊਗਾ। ਜੇ ਧੋਖਾਧੜੀ ਤਾਂ ਕਰਨੀ ਹੀ ਨਹੀਂ ਹੈਗੀ। ਅਸੀਂ ਤਾਂ ਕਹਿਣਾ ਕਿ ਭਾਈ ਤੁਹਾਡੀ ਆਜ਼ਾਦ ਮਰਜ਼ੀ ਆ, ਜੇ ਕਿਸਾਨ ਆਜ਼ਾਦ ਮਰਜ਼ੀ ਦੇਣਾ ਚਾਹੁੰਦਾ ਤਾਂ ਦੇ ਦੇਵੇ, ਨਹੀਂ ਦੇਣਾ।
ਨਹੀਂ, ਤੁਹਾਨੂੰ ਲੱਗਦਾ ਵਿਰੋਧੀ ਧਿਰਾਂ ਸਿਰਫ ਸਿਆਸਤ ਕਰ ਰਹੀਆਂ? ਕਿਉਂਕਿ ਭਾਜਪਾ ਵੀ ਪੂਰਾ ਮੋਰਚਾ ਖੋਲ ਕੇ ਬੈਠੀ ਹੋਈ ਹੈ।
ਬਿਲਕੁਲ ਵਿਰੋਧੀ ਧਿਰ ਭਾਜ ਭਾਜਪਾ ਕੋਲੇ ਭਾਜਪਾ ਭਾਜਪਾ ਕੋਲੇ ਕੋਈ ਮੁੱਦਾ ਨਹੀਂ, ਅਕਾਲੀ ਦਲ ਕੋਲੇ ਕੋਈ ਮੁੱਦਾ ਨਹੀਂ, ਕਾਂਗਰਸ ਪਾਰਟੀ ਕੋਲੇ ਕੋਈ ਮੁੱਦਾ ਨਹੀਂ।
ਉਹ ਕਹਿੰਦੇ ਹੋਣ ਨਹੀਂ ਦਵਾਂਗੇ, ਪੰਜਾਬ ਦੇ ਵਿੱਚ ਹੋਣ ਨਹੀਂ ਦਵਾਂਗੇ।
ਸੋ ਇਸ ਗੱਲ ਕਰਕੇ ਇਹਨੂੰ ਖਾਮਖਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਪਰ ਲੇਕਿਨ ਅਸੀਂ ਕਿਸਾਨ ਦੀ ਸਹਿਮਤੀ ਲੈ ਕੇ ਉਹਦੇ ਨਾਲ ਗੱਲ ਕਰਕੇ ਫੇਰ ਹੀ ਅਸੀਂ ਉਹ ਜ਼ਮੀਨ ਲਵਾਂਗੇ, ਅਦਰਵਾਈਜ਼ ਬਿਲਕੁਲ ਨਹੀਂ ਲਵਾਂਗੇ।
ਨਹੀਂ, ਅਗਰ ਕੋਈ ਟੁਕੜਾ ਹੈਗਾ, ਕੋਈ ਕਿਸਾਨ ਚਾਹੁੰਦਾ ਹੈ ਕਿ ਮੈਂ ਦੇਣੀ ਨਹੀਂ ਹੈਗੀ ਇਹ ਜ਼ਮੀਨ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਕਿਸਾਨ ਤਾਂ ਮੰਨਦੇ ਹੀ ਨਹੀਂ ਪਏ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ।
ਨਾ ਦੇਵੇ, ਨਾ ਦੇਵੇ, ਆਪਦੀ ਖੇਤੀ ਕਰਦਾ ਰਹੇ, ਨਾ ਮੰਨ ਨਾ ਨਾ ਦੇਵੇ, ਆਪਦੀ ਖੇਤੀ ਕਰਦਾ ਰਹੇ। ਅਸੀਂ ਉਹਨੂੰ ਕੰਪੈਲ ਕਰਾਂਗੇ ਨਹੀਂ, ਆਪਦੀ ਖੇਤੀ ਕਰਦਾ ਰਹੇ, ਰਸਤਾ ਜਾਂਦਾ ਰਹੂਗਾ, ਮੋਟਰ ਲੱਗੀ ਹੋਈ, ਆਪਦੀ ਖੇਤੀ ਕਰਦਾ ਰਹੇ।
ਉਹ ਕਹਿੰਦੇ ਸਰਕਾਰ ਕੱਲ ਨੂੰ ਧੱਕਾ ਕਰ ਸਕਦੀ ਹੈ ਕਿ ਅਗਰ ਕੁਝ ਟੁਕੜਾ ਬਚਦਾ ਤਾਂ। ਇਹ ਵਿਰੋਧੀ ਧਿਰਾਂ ਕਹਿੰਦੀਆਂ ਵੀ ਹੈ।
ਉਹ ਨਹੀਂ ਨਹੀਂ, ਉਹ ਤਾਂ ਮੂਰਖ ਨੇ। ਵਿਰੋਧੀ ਧਿਰਾਂ ਨੂੰ ਪੁੱਛੋ, ਤੁਸੀਂ ਐਕਟ ਪੜ੍ਹ ਲਓ ਭਾਈ, ਐਕਟ 'ਚ ਕੀ ਲਿਖਿਆ, ਤੁਸੀਂ ਜੋ ਅਸੀਂ ਜਾਰੀ ਕੀਤਾ ਨੂੰ ਪੜ੍ਹ ਲਓ, ਉਹਦੇ ਅੰਦਰ ਕੀ ਨੇ।
ਤੁਸੀਂ ਇੱਕ ਵਾਰੀ ਇਹਦੇ ਵਿੱਚ ਕਿਸਾਨਾਂ ਨੂੰ The Summer News ਤੇ ਸਾਫ਼-ਸਾਫ਼ ਦੱਸ ਦਿਓ ਕਿ ਉਹ ਜੇ ਵਿਰੋਧੀ ਧਿਰਾਂ ਜਿਸ
ਦੇਖੋ, ਬੜਾ ਸਾਫ਼ ਆ, ਕਿਸੇ ਨਾਲ ਧੱਕਾ ਨਹੀਂ ਹੋਊਗਾ। ਜਿਹੜਾ ਵੀ ਵਿਅਕਤੀ ਚਾਹੁੰਦਾ ਹੈਗਾ ਆਪਦੀ ਆਜ਼ਾਦ ਮਰਜ਼ੀ ਦੇ ਨਾਲ land pooling party sorry policy 'ਚ ਆਪਣਾ ਹਿੱਸੇਦਾਰ ਬਣ ਕੇ, ਸਰਕਾਰ ਨਾਲ ਹਿੱਸੇਦਾਰ ਬਣ ਕੇ ਆਪਦੇ ਇਲਾਕੇ ਨੂੰ ਡਿਵੈਲਪ ਕਰਾ ਕੇ ਵੇਚ ਸਕਦਾ ਹੈਗਾ, ਔਰ ਜਦੋਂ ਤੱਕ ਉਹ ਡਿਵੈਲਪ ਹੋਊਗਾ ਉਹਨੂੰ ਮੁਆਵਜ਼ਾ ਉਹ ਪੰਜਾਹ ਲੱਖ ਤੋਂ ਲੈ ਕੇ ਸੌਰੀ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਮਿਲਦਾ ਰਹੂ।
ਪੰਜਾਬ ਦੀ ਖੇਤੀ ਨਹੀਂ ਖਤਮ ਹੋਏਗੀ,
ਕੋਈ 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 ਖੇਤੀ ਨਹੀਂ ਖਤਮ ਹੋ।
ਪੰਜਾਬ ਦੀ ਖੇਤੀ ਨਹੀਂ ਖਤਮ ਹੋਏਗੀ।
ਜਿਹੜੀਆਂ ਹਜ਼ਾਰਾਂ ਹੀ ਕਲੋਨੀਆਂ ਕੱਟੀਆਂ ਗਈਆਂ ਕਿ ਉਹਦੇ ਨਾਲ ਖੇਤੀ ਖਤਮ ਹੋਊਗੀ? ਬਲਕਿ ਪ੍ਰੋਡਕਸ਼ਨ ਤਾਂ ਹਰੇਕ ਸਾਲ ਵੱਧ ਰਹੀ ਹੈਗੀ, ਪ੍ਰੋਡਕਸ਼ਨ ਦਾ ਤਾਂ ਵੱਧ ਰਿਹਾ ਹੈਗਾ।
ਹੂੰ ਤੇ ਇਹ ਲੈਂਡ ਪੂਲਿੰਗ ਦੇ ਨਾਲ ਤੁਹਾਨੂੰ ਕੀ ਲੱਗਦਾ ਪੰਜਾਬ ਦਾ ਇਨਫਰਾਸਟ੍ਰਕਚਰ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਏਗਾ?
ਜਿਹੜਾ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਉਹਦੇ ਅੰਦਰ ਬਹੁਤ ਵੱਡੀ ਜਿਹੜੀ ਆ ਸੋਧ ਹੋਊਗੀ।
ਹੂੰ
ਉਹਦੇ ਅੰਦਰ ਮੈਂ ਸਮਝਦਾ ਵੱਡੀ ਜਦੋਂ ਸੋਧ ਹੋਊਗੀ ਤਾਂ ਉਹਦੇ ਨਾਲ ਮੈਂ ਸਮਝਦਾ ਸਾਡੇ ਜਿਹੜਾ ਸਟੇਟ ਆ ਉਹ ਬਹੁਤ ਸੋਹਣਾ ਵੀ ਹੋਊਗਾ ਔਰ ਲੋਕ ਜਿਹੜਾ ਅੱਛੀ ਜ਼ਿੰਦਗੀ ਬਤੀਤ ਕਰ ਸਕਣਗੇ।
ਬਿਲਕੁਲ, ਧੰਨਵਾਦ ਚੀਮਾ ਸਾਹਿਬ। ਤੇ ਇਹ ਸੀਗੇ ਹਰਪਾਲ ਸਿੰਘ ਚੀਮਾ, ਤੇ ਜਿਨ੍ਹਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਕਿਸਾਨਾਂ ਦੀ ਜਿਹੜੀ ਜ਼ਮੀਨ ਹੈਗੀ ਹੈ ਉਹ ਕੋਈ ਹੜਪਣ ਦੀ ਗੱਲ ਨਹੀਂ ਹੈਗੀ, ਕਿਸਾਨਾਂ ਨੂੰ ਫਾਇਦਾ ਪਹੁੰਚਾਊਗਾ। ਜਿਹੜੀ ਲੱਖਾਂ ਦੀ ਜ਼ਮੀਨ ਹੈ ਉਹ ਕਰੋੜਾਂ ਦੀ ਹੋ ਜਾਏਗੀ ਤੇ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਖੜਾ ਕੀਤਾ ਜਾਏਗਾ। ਤੇ ਵਿਰੋਧੀ ਧਿਰਾਂ ਦੇ ਉੱਪਰ ਵੀ ਬੋਲਦੇ ਨਜ਼ਰ ਆਏ ਨੇ ਕਿ ਵਿਰੋਧੀ ਧਿਰ ਜਿਹੜਾ ਉਹ ਸਿਰਫ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰ ਰਿਹਾ ਹੈ। ਕੈਮਰਾਮੈਨ ਮੁਕੁਲ ਦੇ ਨਾਲ Tapin Malhotra, The Summer News.